ਹਾਏ ਓਏ ਰੱਬਾ, ਕਹੇ ਜਿਹੇ ਦਿਨ ਆ ਗਏ ਮੇਰੇ ਤੇ। ਮੇਰੀ ਧੀ ਸੱਚ ਹੀ ਕਹਿੰਦੀ ਸੀ ਵੀ ਮਾਤਾ ਤੂੰ ਜ਼ਮੀਨ ਨਾ ਨਾਂ ਕਰਾਈਂ, ਤੂੰ ਤਾਂ ਜਿਉਂਦੇ ਜੀ ਮਰ ਜਾਏਂਗੀ। ਅੱਜ ਉਹੀ ਗੱਲ ਹੋਈ ਮੇਰੇ ਨਾਲ, ਜਿਉਂਦੇ ਜੀ ਮਰ ਗਈ। ਤਿੰਨਾਂ ਚੋਂ ਕੋਈ ਨਹੀਂ ਪੁੱਛਦਾ, ਕੱਲੀ ਦੁਖੀ ਹੁੰਦੀ ਰਹਿੰਦੀ ਆ। ਕੀ ਕਰਾਂ ਮੈਂ ਹੁਣ? ਪਾਣੀ ਪੀਣਾ ਸੀ, ਇਹ ਵੀ ਡੁੱਲ ਗਿਆ। ਹੁਣ ਕੀ ਕਰਾਂ? ਪਾਣੀ ਲੈ ਕੇ ਆਵਾਂ ਅੰਦਰੋਂ, ਦੇਖਦੀ ਹਾਂ ਪਾਣੀ ਨੂੰ ਵੀ ਕੀ ਕਰਨਾ ਹੈ। ਕੁੰਡੀ ਲਾ ਰੱਖੀ ਹੈ। ਪੁੱਤ, ਪਾਣੀ ਤਾਂ ਦੇ ਦੋ। ਲੈ, ਕੋਈ ਨਹੀਂ ਸੁਣਦੀ। ਉਹ ਕੁੰਡੀ ਖੋਲ ਦੋ, ਪਾਣੀ ਦੇ ਦੋ।
ਲੈ, ਮੈਂ ਤਾਂ ਹੁਣ ਐਂ ਕਹਿੰਦੀ ਸੀ, ਆਪਾਂ ਤਾਂ ਦੋ ਫੁਲਕੇ ਬਣਾ ਕੇ ਭਾਈ ਬੈਠੇ ਆਂ ਵਿਹਲੇ ਹੋ ਕੇ।
ਨਹੀਂ, ਵਧੀਆ ਸਕੂਨ ਮਿਲ ਗਿਆ।
ਹੋਰ ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਕਿਉਂ ਨਾ ਆਪਾਂ ਕਿੱਟੀ ਪਾਰਟੀ ਕਰ ਲਈਏ ਇੱਕ ਦਿਨ?
ਹਾਂ, ਕਰ ਲੈਨੇ ਆ।
ਹਨਾ?
ਕਿੱਦਣ ਕਰੀਏ, ਦੱਸੋ?
ਮੈਂ ਤਾਂ ਕਹਿੰਦੀ ਸੀ ਕੱਲ ਕਰ ਲੈਨੇ ਆ ਫਿਰ।
ਆਪਾਂ ਆਪਣੀ ਫਰੈਂਡਸ ਨੂੰ ਵੀ ਬੁਲਾ ਲਾਂਗੇ।
ਇੱਧਰੋਂ ਦੇਖਦੀ ਹਾਂ। ਬਬਲੀ, ਪੁੱਤ ਬਬਲੀ, ਬਬਲੀ, ਇਹ ਵੀ ਨਹੀਂ ਸੁਣਦੀ। ਇੱਧਰੋਂ ਦੇਖਾਂ। ਬਬਲੀ, ਬਬਲੀ।
ਨਾਲੇ ਵਧੀਆ ਕੰਮ ਤੇ।
ਹਾਏ, ਇਹਨੇ ਬੜਾ ਤੰਗ ਕੀਤਾ।
ਹਾਏ ਨੀ ਮੈਂ ਮਰ ਜਾਂ, ਦੇਖ ਲਾ ਇਹਨੂੰ ਨਾ ਮੈਂ ਸਹੀ ਕਹਿੰਦੀ ਸੀ, ਅਨਾਥ ਆਸ਼ਰਮ ਚ ਛੱਡ ਆਨੇ ਆ, ਤੁਸੀਂ ਨਹੀਂ ਉਦੋਂ ਬੋਲੀਆਂ।
ਨਹੀਂ, ਆਏ ਸੀ ਵੀ ਕਾਹਨੂੰ ਵਿਚਾਰੀ ਰੋਣ ਲੱਗ ਗਈ।
ਬਬਲੀ, ਬਬਲੀ, ਮੈਨੂੰ ਪਾਣੀ ਚਾਹੀਦਾ ਸੀ। ਲੈ ਦੱਸ, ਆਪ ਕੋਲਡ ਡਰਿੰਕ ਪੀ ਜਾਂਦੇ ਨੇ, ਮੈਨੂੰ ਦੋ ਘੁੱਟਾਂ ਪਾਣੀ ਵੀ ਨਹੀਂ ਦੇ ਸਕਦੀਆਂ। ਗਵਾਂਢੀਆਂ ਦੇ ਜਾਂਦੀ ਆ।
ਆ ਗਿਆ ਆ, ਉਹੀ ਗੱਲ ਹੋ ਗਈ ਆ। ਹੁਣ ਪਿੱਛੇ ਬਿਠਾਈ ਐ, ਉੱਥੇ ਵੀ ਨਹੀਂ ਟਿਕਣ ਦਿੰਦੀ ਆ। ਹੁਣ ਦਰਵਾਜ਼ੇ ਤੋੜਦੀ ਰਹਿੰਦੀ, ਦੱਸ ਲੈ।
ਨਹੀਂ, ਮੰਗਦੀ ਕੀ ਆ ਹੁਣ?
ਨਹੀਂ, ਮੰਗਣਾ ਕੀ ਆ, ਗਲਾਸ ਚੱਕੀ ਫਿਰਦੀ ਆ, ਪਾਣੀ ਪੂਣੀ ਮੰਗਦੀ ਹੋਣੀ ਆ, ਹੋਰ ਇਹਨੂੰ ਕੋਲਡ ਡਰਿੰਕ ਦੇਣੀ ਐ ਪਾ ਕੇ।
ਨਾ ਦੱਸ, ਬਾਹਰ ਟੂਟੀ ਹੈਗੀ ਆ ਵੀ ਉਹ ਤੋਂ ਪੀਤਾ ਨਹੀਂ
ਵੀ ਉੱਥੋਂ ਪੀ ਲਾ, ਉਹ ਕੀ ਪਾਣੀ ਨਹੀਂ ਹੈਗਾ?
ਹੱਦ ਹੀ
ਫਿਲਟਰ ਵਾਲਾ ਪਾਣੀ ਭਾਲਦੀ ਐ। ਸੱਚੀ ਮੇਰਾ ਤਾਂ ਕਦੇ ਕਦੇ ਐਂ ਜੀ ਕਰਦਾ ਵੀ ਚੱਕ ਕੇ ਨਾ ਇਹਨੂੰ ਬਾਹਰ ਮਾਰਾਂ।
ਸਹੀ ਗੱਲ ਆ, ਫਿਰ ਆਪਦੇ ਲੱਛਣ ਹੀ ਉਹ ਕਰਦੀ ਆ।
ਲੱਛਣ ਹੀ ਇਹੋ ਜਿਹੇ ਕਰ ਰੱਖੇ।
ਨਹੀਂ ਭੈਣੇ, ਇਹਨਾਂ ਦੇ ਆਪਦੇ ਲੱਛਣ ਸਹੀ ਨਹੀਂ ਹੁੰਦੇ। ਫਿਰ ਲੋਕ ਪਤਾ ਕੀ ਕਹਿੰਦੇ ਨੇ? ਕਹਿੰਦੇ ਨੂੰਹਾਂ ਧੀਆਂ ਚੰਗੀਆਂ ਨਹੀਂ।
ਨੂੰਹਾਂ ਤਾਂ ਵੈਸੇ ਹੀ ਬਦਨਾਮ ਹੁੰਦੀਆਂ।
ਹਾਂ, ਵੈਸੇ ਹੀ ਬਦਨਾਮ ਹੋ ਜਾਂਦੀਆਂ ਨੇ।
ਹਾਂ,
ਨਹੀਂ, ਜਿੰਨੇ ਬਜ਼ੁਰਗ ਹੋ ਜਾਂਦੇ ਨੇ ਨਾ, ਇਹਨਾਂ ਦਾ ਦਿਮਾਗ ਉਹੋ ਜਿਹਾ ਹੋ ਜਾਂਦਾ ਹੈ।
ਰੋਟੀ ਖਾਣ ਦੇ ਤਾਂ ਆਪਦੇ ਲੱਛਣ ਨਹੀਂ ਹੁੰਦੇ ਇਹਨਾਂ ਦੇ।
ਮੈਂ ਕਰੀ।
ਆ ਉਹੀ ਤਾਂ ਗੱਲ ਹੈ। ਆ ਦੇਖ ਲੈ, ਮੈਂ ਤਾਂ ਆਪ ਹੈਰਾਨ ਆ, ਉਹਦੇ ਦੀਦੀ ਨੇ ਇੰਨੀ ਸੋਹਣੀ ਸਬਜ਼ੀ ਬਣਾਈ, ਮੈਂ ਤਾਂ ਸਾਰੀ ਖਾ ਗਈ, ਆਪ ਕਹੇ ਚ ਲੂਣ ਨਹੀਂ ਹੈਗਾ।
ਹਾਂ, ਕੋਈ ਨਾ ਕੋਈ ਨੁਕਸ ਕੱਢ ਹੀ ਦੇਣਾ ਇਹਨੇ ਤਾਂ।
ਹਾਂ, ਜੇ ਕੱਪੜੇ ਧੋ ਦੋ, ਪੁੱਤ ਆ ਤੁਸੀਂ ਕੱਪੜੇ ਸਰਫ 'ਚ ਨਹੀਂ ਧੋਤੇ, ਵੀ ਤੇਰੇ ਹੱਥ ਟੁੱਟੇ ਨੇ, ਤੂੰ ਆਪ ਨਹੀਂ ਧੋ ਸਕਦੀ?
ਬਾਹਲੇ ਹੀ ਨਖਰੇ ਸੀ ਸੱਚੀ।
ਨਾਲੇ ਵਧੀਆ ਖਾਂਦੀ ਪੀਂਦੀ ਐ, ਤੂੰ ਕੰਮ ਆਪਦਾ ਕਰ ਨਹੀਂ ਸਕਦੀ?
ਨਾ ਭਾਈ ਬਾਹਲਾ।
ਨਹੀਂ, ਮੈਂ ਤਾਂ ਉਹੀ ਗੱਲ ਕਹਿਣੀ ਆ। ਨਹੀਂ ਚੰਗਾ ਭੈਣੇ, ਛੱਡੋ ਪਰਾਂ ਇਹਦੀਆਂ ਟੈਨਸ਼ਨਾਂ, ਬਥੇਰੀਆਂ ਟੈਨਸ਼ਨਾਂ ਲੈ ਲੈ ਆਪਾਂ ਬਹਿ ਗਏ।
ਨਾ ਹੁਣ ਆਪਾਂ ਤਾਂ ਇੰਜੋਏ ਕਰੀਏ।
ਆਹ ਦੇਖ ਲੈ, ਦੇਖੀ ਮੂੰਹ ਕਹੇ ਜੇ ਹੋ ਗਏ ਆ ਲੋਕਾਂ ਦੀ ਤੀਵੀਆਂ ਦੇ ਇੰਨੇ ਸੋਹਣੇ ਮੂੰਹ ਹੋਏ ਪਏ ਨੇ, ਸਾਡੇ ਤਾਂ ਦੇਖ ਲੈ ਟੈਨਸ਼ਨਾਂ ਨਾਲ ਹੀ ਖਰਾਬ ਹੋ ਗਏ।
ਹਾਂ, ਹੋਰ
ਚੱਲ ਮੇਰੀ ਗੱਲ ਸੁਣ, ਮੈਂ ਤਾਂ ਕੱਲ ਨੂੰ ਨਾਲੇ ਫੇਸ਼ੀਅਲ ਕਰਾ ਕੇ ਆਉਂ, ਜੇ ਤੁਸੀਂ ਕਹਿੰਦੇ ਹੋ ਮੈਂ ਤਾਂ ਉਹਨੂੰ ਘਰੇ ਸੱਦ ਲੂੰ ਪਾਰਲਰ ਵਾਲੀ ਨੂੰ।
ਬੁਲਾ ਲੈ ਪੜੀਏ, ਹੋਰ ਕੀ ਚਾਹੀਦਾ?
ਘਰੇ ਹੀ ਬੁਲਾ ਲਈ, ਆਪਾਂ ਤਿੰਨੇ ਕਰਾ ਲਾਂਗੇ।
ਨਹੀਂ, ਤੈਨੂੰ ਨਾਲੇ ਫੇਸ਼ੀਅਲ ਕਰਾ ਲਾਂਗੇ, ਨਾਲੇ ਦੂਜੀ ਗੱਲ ਮੈਂ ਐਂ ਕਹਿੰਦੀ ਸੀ, ਨਾਲੇ ਆਪਾਂ ਘਰੇ ਕਿੱਟੀ ਪਾਰਟੀ ਕਰ ਲਾਂਗੇ।
ਹਾਂ, ਚੱਲ
ਆਪਾਂ ਐਂ ਕਰਦੇ ਹਾਂ, ਅੱਜ ਸ਼ਾਮ ਨੂੰ ਸਭ ਨੂੰ ਫੋਨ ਕਰ ਦਿੰਦੇ ਆ ਵੀ ਭਾਈ ਕੱਲ ਨੂੰ ਸਾਡੇ ਸ਼ਾਮ ਨੂੰ ਕਿੱਟੀ ਪਾਰਟੀ ਰੱਖੀ।
ਹਾਂ, ਚੱਲ ਠੀਕ ਆ, ਵਧੀਆ। ਹੁਣ ਤੁਸੀਂ ਮੈਨੂੰ ਐ ਦੱਸੋ, ਮੈਂ ਕੋਲਡ ਡਰਿੰਕ ਲਿਆਵਾਂ, ਪਾ ਕੇ ਪੀਵੋਂਗੀ ਆ?
ਹਾਂ ਲਿਆ, ਆਪਾਂ ਤਾਂ ਕਰਦੇ ਹਾਂ।
ਹਾਂ ਪੀ ਲਾਂਗੇ। ਨਹੀਂ ਮਸਾਂ ਟਾਈਮ ਮਿਲਿਆ ਬੈਠਿਆਂ, ਸਾਰਾ ਦਿਨ ਤਾਂ ਟਿਕਣ ਨਹੀਂ ਸੀ ਦਿੰਦੇ।
ਹੋ ਮਸਾਂ ਮਿਲਿਆ ਮਿਲਿਆ ਟਾਈਮ ਬੈਠਣ ਦਾ। ਹੋਰ ਲਿਆ।
ਚੱਲ ਚੰਗਾ, ਬੈਠੋ, ਮੈਂ ਹੁਣੇ ਲਿਆਈ। ਚੰਗਾ।
ਹਾਂ, ਲਿਆ ਲਿਆ। ਨਹੀਂ ਚੱਲ ਵਧੀਆ ਹੋ ਗਿਆ, ਪੱਲਿਓਂ ਲੈ ਗਈ ਐਵੇਂ।
ਹੋਰ ਸਾਰਾ ਦਿਨ ਕਿਸ ਕਿਸ ਕਰਦੀ, ਕਦੇ ਉਹਦਾ ਦਰਵਾਜ਼ਾ ਖੜਕਾ, ਕਦੇ ਉਹਦਾ ਦਰਵਾਜ਼ਾ ਖੜਕਾ।
ਆ ਹੁਣ ਕਿਹੜਾ ਟਿਕਦੀ ਆ ਉਹ?
ਲੱਗਦਾ ਮੰਮੀ ਜਾ ਰਹੀ ਹੈ। ਇਹ ਮੰਮੀ ਕਿੱਥੇ ਜਾ ਰਹੀ ਹੈ? ਮੰਮੀ,
ਹਾਂ ਸੀ
ਤੁਸੀਂ ਕਿੱਥੇ ਜਾ ਰਹੇ ਹੋ?
ਪੁੱਤ, ਮੈਨੂੰ ਤਾਂ ਘਰੋਂ ਕੱਢਤਾ।
ਘਰੋਂ ਕੱਢਤਾ?
ਹਾਂ, ਤੂੰ ਠੀਕ ਹੀ ਕਹਿੰਦੀ ਸੀ, ਸਾਰਾ ਕੁਛ ਨਾ ਲਵਾਤਾ, ਮੈਨੂੰ ਘਰੋਂ ਕੱਢਤਾ ਇਹਨਾਂ ਨੇ ਹੁਣ।
ਕਿਉਂ? ਮੰਮੀ, ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਵੀਰੇ ਹੁਰੇ ਇਹੀ ਜਿਹੀਆਂ ਹਰਕਤਾਂ ਕਰਨਗੇ। ਭਾਬੀਆਂ ਤਾਂ ਮੰਨੀਆਂ ਵੀ ਚੱਲ ਬਗਾਨੀਆਂ ਨੇਗੀਆਂ, ਉਹ ਤਾਂ ਤੁਹਾਡੇ ਆਪਣੇ ਸੀ। ਉਹਨਾਂ ਨੂੰ ਇਹ ਕੁਝ ਕਰਨਾ ਚੰਗਾ ਨਹੀਂ ਲੱਗਦਾ। ਚਲੋ ਮੇਰੇ ਨਾਲ ਅੰਦਰ, ਮੈਂ ਕਰਦੀ ਉਹਨਾਂ ਨਾਲ ਗੱਲ। ਚਲੋ।
ਕਿਉਂ, ਹੁਣ ਤਾਂ ਖੁਸ਼ ਹਾਂ?
ਹੁਣ ਤਾਂ ਮੈਂ ਬਥੇਰੀ ਖੁਸ਼ ਹਾਂ।
ਬੇਬੇ ਦਾ ਕੰਮ ਨਿਬੇੜਤਾ ਬਾਹਰੋਂ ਬਾਹਰ, ਆਪਣੀ ਰੋਟੀ ਬਣਾਈ, ਦੋ ਰੋਟੀਆਂ ਮੇਰੀਆਂ ਲਾਈਆਂ, ਆਪਦਾ ਆਰਾਮ ਨਾਲ ਨਜ਼ਾਰੇ ਨਾਲ ਟੀਵੀ ਦੇਖਿਆ ਬਹਿ ਕੇ।
ਹੋ ਹਾਂ
ਕਿਸੇ ਦਾ ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਸਰਦਰਦ ਨਹੀਂ, ਕਿਸੇ ਦਾ ਲੱਲਾ ਖੱਖਾ ਨਹੀਂ ਹੈਗਾ, ਨਾ ਕੱਪੜੇ ਧੋਣਾ ਕਿਸੇ ਦੇ, ਨਜ਼ਾਰੇ ਲਿਆ ਕਰ। ਹਾਂ, ਜੇ ਕਦੇ ਤੈਨੂੰ ਲੱਗੇ ਵੀ ਜੀ ਜੀ ਨਹੀਂ ਕਰਦਾ ਰੋਟੀ ਰੋਟੀ ਬਣਾਉਣ ਨੂੰ, ਤੂੰ ਮੈਨੂੰ ਫੋਨ ਮਾਰ ਦਿਆ ਕਰ, ਜਿਹੜੀ ਚੀਜ਼ ਕਹੇਂਗੀ ਉਹੀ ਬਾਹਰੋਂ ਲੈ ਆਇਆ ਕਰਾਂਗੇ।
ਠੀਕ ਹੈ, ਹੁਣ ਤਾਂ ਮੈਂ ਉਹੀ ਨਹੀਂ ਕਿਸੇ ਦੀ ਝੱਲਦੀ ਹੈਗੀ, ਮੈਨੂੰ ਕੀ ਲੋੜ ਆ, ਮੈਂ ਇਹਨਾਂ ਦਾ ਕੰਮ ਕਰੂੰਗੀ ਮੈਂ।
ਬਸ ਬਸ ਬਸ, ਬਹੁਤ ਵਧੀਆ, ਬਹੁਤ ਵਧੀਆ।
ਇਹ ਤਾਂ ਮੇਰੇ ਸਰੀਕਣਾ ਨੇ, ਕੱਲ ਨੂੰ ਉੱਤੇ ਚੜਨਗੇ ਮੇਰੇ ਫਿਰ।
ਆ ਬਹੁਤ ਵਧੀਆ, ਮੈਨੂੰ ਤਾਂ ਹੁਣ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ, ਸ਼ੁਕਰ ਆ।
ਹੋਰ
ਟੈਨਸ਼ਨ ਬਾਹਲੀ ਸੀ ਇੱਕ ਤਾਂ, ਜਦੋਂ ਤੂੰ ਆ ਕੇ ਸ਼ਾਮ ਨੂੰ ਦੱਸਦੀ ਸੀ ਬੇਬੇ ਨੇ ਆਹ ਮੰਗ ਲਿਆ, ਆਹ ਮੰਗ ਲਿਆ, ਮੇਰਾ ਤਾਂ ਸਾਰਾ ਦਿਨ ਸਿਰ ਦੁਖੀ ਜਾਂਦਾ।
ਹੋਰ
ਮੈਂ ਕੰਮ ਤੋਂ ਥੱਕਿਆ ਰਿਹਾ ਹੁੰਦਾ ਸੀ, ਮੇਰਾ ਆਪਦਾ ਤੋਂ ਟੈਨਸ਼ਨ ਦੇ ਦਿੰਦੀ ਸੀ। ਹੁਣ ਕੋਈ ਫਿਕਰ ਨਹੀਂ।
ਬੇਬੇ ਤਾਂ ਸੌਣ ਵੀ ਨਹੀਂ ਦਿੰਦੀ ਸੀ, ਜੇ ਸੌਣ ਲੱਗਦੀ ਸੀ ਉਹਦੀ ਨਾਲ ਦੀ ਨਾਲ ਦਰਵਾਜ਼ੇ ਖੜਕਾ ਦਿੰਦੀ ਸੀਗੀ।
ਚੱਲ
ਨਾ ਇਹ ਦੇਖਦੀ ਸੀ ਜਵਾਕ ਸਕੂਲੋਂ ਆਇਆ ਰੈਸਟ ਕਰ ਰਿਹਾ, ਨਾ ਹੋਰ ਦੇਖਦੀ ਸੀ, ਜਮੀ ਨਹੀਂ, ਉਹਦੀ ਦਰਵਾਜ਼ਾ ਨਾਲ ਦੀ ਨਾਲ ਖੜਕਾ ਦਿੰਦੀ ਸੀ।
ਚੱਲ, ਬਹੁਤ ਵਧੀਆ ਹੋਇਆ। ਨਾਲੇ ਕਿਸੇ ਨਾਲ ਇਹਨਾਂ ਨਾਲ ਗੱਲ ਕਰਨ ਦੀ ਲੋੜ ਨਹੀਂ ਵੀ, ਬਸ ਐਂ ਰਿਹਾ ਕਰ ਵੀ ਓਹੋ ਕਿੱਥੇ ਆਪਾਂ ਤਾਂ ਫਸ ਗਏ।
ਨਾ ਆਪਾਂ ਨਹੀਂ ਆਪਣੇ ਕੰਮ ਦਾ ਭੇਤ ਦਿੰਦੇ ਹੈਗੇ ਵੀ ਅਸੀਂ ਕੀ ਕਰਦੇ ਹਾਂ ਕੀ ਨਹੀਂ ਕਰਦੇ।
ਹੂੰ, ਹੂੰ।
ਨਾਲੇ ਕੋਈ ਕਿਸੇ ਤੇ ਰਾਜੀ ਨਹੀਂ ਹੁੰਦਾ ਅੱਜ ਕੱਲ੍ਹ।
ਬਿਲਕੁਲ, ਹੁਣ ਤਾਂ ਆਰਾਮ ਨਾਲ ਤੂੰ ਜਿੰਮ ਜੁੰਮ ਲੱਗ ਜਾ, ਨਜ਼ਾਰੇ ਲਿਆ ਕਰ ਆਪਦੇ।
ਚੱਲ ਮੈਂ ਕੱਢਦੀ ਆ ਟਾਈਮ, ਕਰਦੀ ਆ ਗੱਲ।
ਬਸ ਇਹੀ ਤਾਂ ਚਾਹੁੰਦੇ ਸੀ ਆਪਾਂ, ਹੋਰ ਸੁੱਖ ਦਾ ਟਾਈਮ ਆਹੀ ਤਾਂ ਹੈ, ਨਜ਼ਾਰੇ ਲਿਆ ਕਰ ਹੁਣ ਤੂੰ।
ਹੋਰ ਬਥੇਰੇ ਦੁਖੀ ਹੋ ਹੋ ਦੇਖ ਲਿਆ।
ਆ ਗਿਆ ਮੈਂ, 2 ਮਿੰਟ ਮਾੜਾ ਜਿਹਾ ਜਾ ਆਵਾਂ।
ਚੱਲ ਠੀਕ ਹੈ, ਤੁਸੀਂ ਜਾਇਓ, ਮੈਂ ਤਾਂ ਰੈਸਟ ਕਰਦੀ ਹਾਂ।
ਹੂੰ। ਸੌਂ ਜਾ, ਸੌਂ ਜਾ।
ਹੂੰ।
ਏਸੀ ਲਾ ਕੇ ਜਾਵਾਂ?
ਹਾਂ, ਕੋਈ ਗੱਲ ਨਹੀਂ, ਮੈਂ ਲਾ ਦੂੰਗੀ ਏਸੀ, ਤੁਸੀਂ ਚਲੇ ਜਾਓ।
ਬਸ ਠੀਕ ਆ, ਠੀਕ ਆ, ਫੋਨ ਕਰ ਦੀ ਜੇ ਕਿਸੇ ਚੀਜ਼ ਦੀ ਲੋੜ ਹੋਈ।
ਠੀਕ ਠੀਕ ਆ।
ਕਿਉਂ, ਹੁਣ ਖੁਸ਼ ਐ?
ਹਾਂ।
ਬੇਬੇ ਤਾਂ ਬਾਹਰ ਬਾਹਰ ਮੰਜਾ ਕਰਤਾ ਬੇਬੇ ਦਾ, ਤੇ ਹੁਣ ਤਾਂ ਤੂੰ ਖੁਸ਼ ਐ?
ਹਾਂਜੀ, ਹੁਣ ਤਾਂ ਮੈਂ ਬਹੁਤ ਖੁਸ਼ ਹਾਂ। ਇਹ ਤਾਂ ਤੁਸੀਂ ਬਹੁਤ ਵਧੀਆ ਫੈਸਲਾ ਲਿਆ, ਸਾਨੂੰ ਤਾਂ ਟਿਕਣ ਹੀ ਨਹੀਂ ਸੀ ਦਿੰਦੀ।
ਅੱਛਾ।
ਤੁਸੀਂ ਤਾਂ ਹੁੰਦੇ ਸੀ ਕੰਮਾਂ ਕਾਰਾਂ ਤੇ, ਇਹ ਤਾਂ ਕਿਤੇ ਅੰਦਰ ਆ ਗਈ, ਕਿਤੇ ਬਾਹਰ ਆ ਗਈ, ਸੁੱਤੇ ਨੂੰ ਉਠਾ ਦਿੰਦੀ, ਮੈਨੂੰ ਪਾਣੀ ਦੇ ਦੇ, ਮੈਨੂੰ ਚਾਹ ਬਣਾ ਦੇ। ਅਸੀਂ ਤਾਂ ਇਸੇ ਕੰਮਾਂ ਤੇ ਰਹਿ ਗਈਆਂ ਸੀ।
ਚਲੋ ਕੋਈ ਨਹੀਂ, ਹੁਣ ਤਾਂ ਆਰਾਮ ਕਰੋ ਆਪਦਾ, ਐਸ਼ ਕਰੋ ਆਪਦੀ।
ਹਾਂ, ਹੁਣ ਤਾਂ ਅਸੀਂ, ਮੈਂ, ਆਪਣੀ ਡਿੰਪਲ ਤੇ ਕਿਰਨ ਤੇ ਅਸੀਂ ਤਾਂ ਹੁਣ ਪਾਰਟੀ ਕਰ ਰਹੇ ਹਾਂ।
ਕਰੋ ਕਰੋ ਆਪਦਾ ਇੰਜੋਏ ਕਰੋ, ਖੂਬ ਇੰਜੋਏ ਕਰੋ।
ਹਾਂ, ਅਸੀਂ ਤਾਂ
ਜੇ ਹੋਰ ਵੀ ਗੱਲ ਸੁਣ, ਜੇ ਨਹੀਂ ਹਲੇ ਜੀ ਲੱਗਦਾ, ਜੇ ਕਿਤੇ ਬਾਹਰ ਘੁੰਮਣ ਘਾਮਣ ਦਾ ਜੀ ਹੈ, ਉਹ ਦੱਸ ਦੇ।
ਨਹੀਂ ਨਹੀਂ, ਐਂ ਤਾਂ ਨਹੀਂ, ਇਹ ਤਾਂ ਬਥੇਰੀਆਂ ਚੰਗੀਆਂ।
ਹਾਂ।
ਇਹ ਤਾਂ ਸਾਡੀ ਬੁੜੀ ਹੀ ਆਪਣੀ ਉਹ ਸੀ ਕਪੱਤੀ, ਉਹ ਤਾਂ ਕਿਤੇ ਉੱਧਰ ਅੱਗ ਲਾ ਦਿੰਦੀ ਸੀ, ਕਿਤੇ ਉੱਧਰ, ਸਾਨੂੰ ਤਾਂ ਟਿਕਣੀ ਨਹੀਂ ਸੀ ਦਿੰਦੀ। ਉਹ ਤਾਂ ਹੁਣ ਅਸੀਂ ਤਿੰਨੇ ਰਾਏ ਬੈਠੀਆਂ ਕਰਦੀਆਂ ਸੀ ਵੀ ਅਸੀਂ ਤਾਂ ਪਾਰਟੀ ਕਰਨੀ ਹੈ।
ਅੱਛਾ। ਕਰੋ ਕਰੋ, ਕੋਈ ਨਹੀਂ, ਕਰੋ ਪਾਰਟੀ ਕਰੋ, ਇੰਜੋਏ ਕਰੋ ਆਪਦਾ, ਖੂਬ ਇੰਜੋਏ ਕਰੋ, ਠੀਕ ਹੈ।
ਹਾਂ ਹਾਂ ਹਾਂ, ਆਪਾਂ ਤਾਂ ਬਹੁਤ ਵਧੀਆ, ਤਾਂ ਬਹੁਤ ਵਧੀਆ ਨਿਬੜ ਗਿਆ ਆਪਦਾ, ਦੋ ਬਣਾਈਆਂ ਤੇ ਖਾਧੀਆਂ, ਨਾ ਹੈ ਹੈ ਨਾ ਖੈ ਖੈ।
ਚੱਲ ਕੋਈ ਨਹੀਂ, ਜੇ ਕਿਤੇ ਘੁੰਮਣ ਘਾਮਣ ਦਾ ਹੋਇਆ ਪ੍ਰੋਗਰਾਮ, ਮੈਨੂੰ ਦੱਸ ਦੀ, ਠੀਕ ਹੈ।
ਹਾਂ, ਜਾਵਾਂਗੇ, ਇਕੱਠੀਆਂ ਹੀ ਜਾਵਾਂਗੇ ਅਸੀਂ ਤਾਂ। ਪਹਿਲਾਂ ਤਾਂ ਪਾਰਟੀ ਪੂਲਟੀ ਦਾ ਨਿਬੇੜਦੇ ਹਾਂ, ਫਿਰ ਅਸੀਂ ਹਜੂਰ ਸਾਹਿਬ ਦਾ ਬਣਾਵਾਂਗੇ।
ਚਲੋ ਕੋਈ ਨਹੀਂ, ਨਿਬੇੜ ਲਓ ਆਪਦਾ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਓ।
ਹਾਂ ਹਾਂ, ਅਸੀਂ ਤਾਂ ਹਜੂਰ ਸਾਹਿਬ ਦਾ ਬਣਾਵਾਂਗੇ, ਮੌਜ ਨਾਲ ਜਾ ਕੇ ਆਵਾਂਗੇ, ਹਫ਼ਤਾ ਲਾ ਕੇ ਆਵਾਂਗੇ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਹਾਂ, ਇਹ ਤਾਂ ਚੱਲੀ ਜਾਊਗਾ ਕੰਮ ਕਾਰ ਤਾਂ। ਹੁਣ ਤਾਂ ਹੁਣ ਹੀ ਐਂ ਲੱਗਦਾ ਵੀ ਸਕੂਨ ਦੀ ਜ਼ਿੰਦਗੀ ਜੀ ਰਹੇ ਆ।
ਅੱਛਾ।
ਕੱਲ੍ਹ ਦੀਆਂ ਹੀ ਲੱਗਦਾ ਜਾਨੀ ਮਨ ਇੰਨਾ ਖੁਸ਼ ਹੈ।
ਵਾਹ, ਕੀ ਬਾਤ ਹੈ।
ਹਾਂ, ਐਂ ਲੱਗਦਾ ਵੀ ਚੱਲ ਖਸਮਾਂ ਨੂੰ ਖਾਵੇ, ਬਥੇਰਾ ਸਾਂਭ ਲਿਆ, ਉਹਨੇ ਕਿਹੜਾ ਇਨਾਮ ਦੇਣਾ।
ਚਲੋ ਕੋਈ ਨਹੀਂ, ਨਾਮ ਤਾਂ ਇਹੋ ਜਿਹਾ ਮਿਲਦਾ ਹੁੰਦਾ ਹੈਗਾ, ਕੋਈ ਗੱਲ ਨਹੀਂ।
ਹਾਂ, ਚੱਲ
ਤੁਸੀਂ ਆਪਣਾ ਘਰ ਠੀਕ ਚਾਹੀਦਾ ਬਸ ਆਪਾਂ ਨੂੰ ਤਾਂ।
ਬਸ ਬਸ, ਆਪਾਂ ਤਾਂ ਆਪਦੇ ਦੋਨੇ ਜਾਣੇ ਬਹੁਤ ਖੁਸ਼ ਹੈਗੇ।
ਬਸ ਠੀਕ ਹੈ, ਕੋਈ ਗੱਲ ਨੀ।
ਕੀ ਕਰੀ ਜਾਂਦੇ ਹੋ ਤੁਸੀਂ ਇੱਥੇ ਖੜੇ?
ਓ ਯਾਰ, ਮੇਰੀ ਕਮੀਜ਼ ਮੈਨੂੰ ਸੀਗਾ ਤੂੰ ਕੱਢ ਕੇ ਦੇਗੀ, ਪਤਾ ਨਹੀਂ ਕਿੱਥੇ ਤੁਰ ਗਈ ਤੂੰ।
ਕੋਈ ਨਹੀਂ, ਕਮੀਜ਼ ਤਾਂ ਮੈਂ ਕੱਢ ਕੇ ਦੇ ਦੂੰਗੀ। ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਆ ਵਧੀਆ ਕਰਤਾ ਨਾ ਹੁਣ ਆਪਾਂ ਬੇਬੇ ਨੂੰ ਬਾਹਰ ਕੱਢ ਕੇ।
ਹੂੰ। ਫਿਰ ਵਧੀਆ ਤਾਂ ਬਹੁਤ ਕਰਤਾ।
ਤੇ ਮੈਂ ਕਹਿੰਦੀ ਸੀ, ਖੁਸ਼ ਤਾਂ ਰਹਾਂਗੀ, ਹੁਣ ਦੋ ਰੋਟੀਆਂ ਬਣਾਉਣੀਆਂ ਹੁੰਦੀਆਂ ਨੇ, ਖਾ ਲੀਆਂ, ਬਾਕੀ ਤੁਸੀਂ ਮਾੜਾ ਮੋਟਾ ਮੈਨੂੰ ਬਾਹਰੋਂ ਲਿਆ ਕੇ ਦੇ ਦਿੰਦੇ ਹੋ ਖਾਣ ਪੀਣ ਨੂੰ।
ਬੜੀ ਖੁਸ਼ ਲੱਗ ਰਹੀ ਹੈ ਤੂੰ ਤਾਂ। ਓ ਯਾਰ, ਖਾਣ ਪੀਣ ਦੀ ਨਾ ਟੈਨਸ਼ਨ ਲਿਆ ਕਰ। ਨਹੀਂ ਬਣਦੀ ਮੈਨੂੰ ਦੱਸ, ਤੈਨੂੰ ਸ਼ਾਹੀ ਪਨੀਰ, ਦਾਲ ਮੱਖਣੀ, ਰਾੜਾ ਪਨੀਰ, ਬਟਰ ਚਿਕਨ, ਜਿਹੜਾ ਖਾਣਾ ਮੈਨੂੰ ਦੱਸ, ਮੈਂ ਲਿਆ ਕੇ ਦੇਵਾਂਗਾ ਤੈਨੂੰ।
ਚਲੋ ਬਸ ਕਰਿਆ ਕਰੋ।
ਹੋਰ?
ਮੈਂ ਤਾਂ ਐਂ ਕਹਿੰਦੀ ਸੀਗੀ ਕਿ ਕੱਲ ਤਾਂ ਅਸੀਂ, ਮੈਂ ਤੇ ਦੀਦੀ ਹੋਰਾਂ ਨੇ ਮਿਲ ਕੇ ਅਸੀਂ ਪਾਰਟੀ ਕਰਨੀ ਹੈ ਘਰੇ, ਕਿੱਟੀ ਪਾਰਟੀ।
ਆ ਵਾਹ ਵਾਹ ਵਾਹ!
ਤੇ ਉਹਦੇ ਵਾਸਤੇ ਨਾ ਥੋੜਾ ਬਹੁਤਾ ਸਮਾਨ ਹੈ, ਮੈਂ ਤੁਹਾਨੂੰ ਲਿਖ ਕੇ ਦੇ ਦਾਂਗੀ। ਆ ਥੋੜਾ ਬਹੁਤਾ ਦੀਦੀ ਹੋਰੀ ਲੈ ਆਉਣਗੀਆਂ, ਮੈਂ ਇਕੱਲੀ ਥੋੜਾ ਸਿਰਦਰਦੀ ਲਊਂਗੀ।
ਓ ਯਾਰ, ਕਾਹਨੂੰ ਟੈਨਸ਼ਨ ਲਈ ਐ? ਜੋ ਸਮਾਨ ਆ ਮੈਨੂੰ ਦੱਸ ਦੇ, ਮੈਂ ਲਿਆ ਦਾਂ, ਕੋਈ ਗੱਲ ਨਹੀਂ, ਤੂੰ ਪਾਰਟੀ ਕਰ।
ਠੀਕ ਹੈ। ਤੇ ਆਪਾਂ ਪਰਸੋਂ ਨੂੰ ਬਾਹਰ ਚੰਡੀਗੜ੍ਹ ਚੱਲੀਏ ਘੁੰਮਣ ਵਾਸਤੇ?
ਪਰਸੋਂ ਕੋਈ ਨਾ, ਪਰਸੋਂ ਮੈਂ ਫਿਰ ਛੁੱਟੀ ਕਰਦਾ ਕੰਮ ਦੀ।
ਹਾਂ, ਤੁਸੀਂ ਛੁੱਟੀ ਲੈ ਲਓ ਚੰਗਾ, ਆਪਾਂ ਚੰਡੀਗੜ੍ਹ ਚੱਲਦੇ ਹਾਂ, ਨਜ਼ਾਰਾ ਆਊਗਾ, ਵਧੀਆ ਆਊ।
ਓ ਯਾਰ, ਤੂੰ ਕੱਲ ਪਾਰਟੀ ਕਰਕੇ ਥੱਕ ਨਹੀਂ ਜਾਏਗੀ ਫਿਰ?
ਨਹੀਂ ਨਹੀਂ, ਮੈਂ ਨਹੀਂ ਥੱਕਦੀ। ਮੈਂ ਕਿਹੜਾ ਇੰਨਾ ਕੁਛ ਕਰਨਾ, ਅਸੀਂ ਤਾਂ ਬਹਿ ਕੇ ਗੱਲਾਂ ਬਾਤਾਂ ਹੀ ਕਰਨੀਆਂ ਨੇ, ਡਾਂਸ ਵਗੈਰਾ ਕਰ ਲਾਂਗੇ। ਇਸ ਕਰਕੇ ਮੈਂ ਕਹਿ ਰਹੀ ਸੀ ਆਪਾਂ ਚੰਡੀਗੜ੍ਹ ਚੱਲਦੇ ਹਾਂ ਘੁੰਮਣ ਵਾਸਤੇ, ਠੀਕ ਹੈ?
ਫਿਰ ਪਾਰਟੀ 'ਚ ਮੈਂ ਵੀ ਆ ਸਕਦਾ?
ਬੰਦਿਆਂ ਦੀ ਪਾਰਟੀ ਨਹੀਂ ਹੁੰਦੀ, ਉਹ ਲੇਡੀਜ਼ ਪਾਰਟੀ ਹੈ। ਤੇ ਨਾਲੇ ਮੈਂ ਸੱਚ ਐਂ ਕਹਿੰਦੀ ਸੀਗੀ, ਮੇਰੀ ਨਾ ਮਾਂ ਬਿਮਾਰ ਆ, ਮੈਂ ਆਪਦੀ ਮਾਂ ਦਾ ਪਤਾ ਲੈ ਕੇ ਆਉਣਾ ਆ। ਮੇਰੀ ਭਾਬੀ ਜਿਹੜੀ ਹੈ ਨਾ, ਮੇਰੀ ਮਾਂ ਨੂੰ ਪੁੱਛਦੀ ਨਹੀਂ। ਉਹਨੂੰ ਮੈਂ ਚੰਗੀ ਤਰ੍ਹਾਂ ਸਬਕ ਸਿਖਾ ਕੇ ਆਉਣਾ ਵੀ ਕਿਉਂ ਭਾਈ ਤੂੰ ਮੇਰੀ ਮਾਂ ਨੂੰ ਇੰਨਾ ਪੁੱਠਾ ਸਿੱਧਾ ਕਾਹਤੋਂ ਬੋਲਦੀ ਆ? ਤੁਹਾਨੂੰ ਐਂ ਪਤਾ, ਉਹਨੇ ਚੱਕ ਕੇ ਨਾ ਮੇਰੀ ਮਾਂ ਨੂੰ ਬਾਹਰ ਬਿਠਾਤਾ ਸੀਗਾ।
ਕੋਈ ਗੱਲ ਨਹੀਂ, ਤੂੰ ਐ ਕਰੀ, ਜਾ ਆਈ, ਪੈਸੇ ਲੈ ਜੀ ਮੇਰੇ ਤੋਂ।
ਹਾਂ।
2-4 ਰੁਪਏ ਦੇ ਆਈ ਉਹਨੂੰ, ਵਰਤ ਲੇਗੀ ਉਹ ਲੋੜ ਪੈਂਦੇ।
5-6 ਹਜ਼ਾਰ ਰੁਪਏ ਮੇਰੀ ਮਾਂ ਨੂੰ ਦੇ ਕੇ ਆਉਂਗੀ, ਨਾਲੇ ਉਹਨੂੰ ਅੰਦਰ ਬਿਠਾ ਕੇ ਆਉਂਗੀ।
ਦੇ ਆਈ, ਔਰ
ਕਿਉਂ, ਮੇਰੀ ਮਾਂ ਦਾ ਘਰ ਬਾਹਰ ਆ, ਅਗਲੀ ਨੇ ਇੰਨੀ ਇੰਨੀ ਮਿਹਨਤ ਨਾਲ ਬਣਾਇਆ ਆ।
ਫਰੂਟ ਵੀ ਲੈ ਜੀ ਨਾਲ।
ਹਾਂ, ਫਰੂਟ ਵੀ ਲੈ ਜਾਂਗੇ। ਠੀਕ ਹੈ।
ਵਿਚਾਰੀ ਬੁੜੀ ਆ, ਖਾ ਲੇਗੀ।
ਹਾਂਜੀ, ਵਿਚਾਰੀ ਹੈ ਨਾ, ਤਾਂ ਕਰਕੇ। ਤੁਸੀਂ ਕਿੰਨੇ ਚੰਗੇ ਜਵਾਈ ਹੋ ਨਾ ਸੱਚੀ, ਮੇਰੀ ਮਾਂ ਨੇ ਨਾ ਤੁਹਾਨੂੰ ਬਹੁਤ ਵਧੀਆ ਲੱਭ ਕੇ ਦਿੱਤਾ ਮੈਨੂੰ।
ਚੱਲ ਤੂੰ ਪਾਰਟੀ ਦੀ ਤਿਆਰੀਆਂ ਕਰੋ। ਸੱਚ ਲਹਿੰਗਾ ਲੂੰਗਾ ਤਾਂ ਨਹੀਂ ਲੈ ਕੇ ਆਣਾ ਕੱਲ ਪਾਰਟੀ 'ਚ?
ਨਹੀਂ ਨਹੀਂ, ਇੰਨਾ ਕੁਝ ਥੋੜਾ ਕਰਨਾ ਆ, ਉਹ ਤਾਂ ਮੈਂ ਸ਼ਰਾਰਾ ਸੂਟ ਪਾਉਂਗੀ।
ਠੀਕ ਹੈ, ਜੋ ਪਾਣਾ ਪਾ ਲਈ, ਲੈ ਕੇ ਆਣਾ ਲੈ ਆਈ, ਜਿਹੜਾ ਸਮਾਨ ਲਿਆ ਕੇ ਦੇਣਾ ਮੈਨੂੰ ਦੱਸ ਦੇ ਤੂੰ।
ਠੀਕ ਹੈ, ਚੰਗਾ।
ਤੂੰ ਮੇਰੀ ਸ਼ਰਟ ਕੱਢ ਕੇ ਲਿਆ।
ਸ਼ਰਟ ਤੁਹਾਡੀ ਇਹ 'ਚ ਨਹੀਂ ਹੈਗੀ, ਦੂਜੀ ਅਲਮਾਰੀ 'ਚ ਆ, ਲਿਆ ਦਿੰਨੀ ਆ ਮੈਂ।
ਜਗਦੇਵ ਵੀਰੇ, ਲਾਡੀ ਵੀਰੇ, ਡਿੰਪਲ।
ਨਾ ਕੀ ਹੋ ਗਿਆ? ਨਾਲੇ ਤੂੰ ਇੱਥੇ ਚੀਕਾਂ ਮਾਰਦੀ ਫਿਰਦੀ ਆ, ਨਾਲੇ ਮਾਂ ਤੈਨੂੰ ਕਿਹਨੇ ਐਂਟਰੀ ਦੇਤੀ ਅੰਦਰ ਦੀ?
ਨਾ ਤੂੰ ਕੌਣ ਹੁੰਨੀ ਐ ਪੁੱਛਣ ਵਾਲੀ? ਮੇਰੀ ਮਾਂ ਇਸ ਘਰ ਦੀ ਮਾਲਕਿਨ ਐ, ਇਹ ਇੱਥੇ ਹੀ ਰਹੂਗੀ।
ਨਹੀਂ, ਮਾਲਕਣ ਸੀਗੀ, ਹੈ ਹੀ ਨਹੀਂ ਹੁਣ, ਕਾਗਜ਼ ਬੋਲਦੇ ਨੇ, ਸਮਝ ਆਈ ਤੈਨੂੰ?
ਕਾਗਜ਼ੀ ਬੋਲਦੇ ਨੇ, ਮਾਂ ਨਹੀਂ ਬੋਲਦੀ ਨਾ ਮੈਂ ਬੋਲਦੀ ਆ, ਸਮਝ ਗਈ?
ਨਾ ਹੁਣ ਤੂੰ ਸਾਡੇ ਤੇ ਰੋਅਬ ਮਾਰਨ ਆਈ ਹੈ ਕੋਈ?
ਰੋਬ ਮਾਰੂੰਗੀ ਨਹੀਂ। ਕੀ ਹਿੰਮਤ ਹੋਈ ਤੁਹਾਡੀ ਮਾਂ ਨੂੰ ਬਾਹਰ ਕੱਢਣ ਦੀ?
ਲੈ,
ਕਿਹਨੂੰ ਪੁੱਛ ਕੇ ਕੱਢਿਆ ਤੁਸੀਂ?
ਤੇ ਮਾਂ ਦੇ ਕਰਤੂਤਾਂ ਦੇਖਿਆ ਤੂੰ, ਸੁਣੀਆਂ ਮਾਂ ਦੇ ਕਰਤੂਤਾਂ ਕੀ ਸੀਗੀਆਂ?
ਨਹੀਂ ਅਸੀਂ ਮਾਂ ਨੂੰ ਹਾਂ।
ਕਿਹੜੀਆਂ ਕਰਤੂਤਾਂ ਕੀਤੀਆਂ ਨੇ ਮਾਂ ਨੇ? ਕੀ ਤੰਗ ਕਰ ਲਿਆ? ਰੋਟੀ ਮੰਗੀ ਸੀ ਉਹ ਤੰਗ ਕੀਤਾ, ਕਿ ਪਾਣੀ ਮੰਗ ਰਹੀ ਸੀ ਉਹ ਤੰਗ ਕੀਤਾ? ਤੂੰ ਸਿਆਣੀ ਬਿਆਣੀ ਐ ਭਾਬੀ, ਮਾੜੀ ਮੋਟੀ ਸ਼ਰਮ ਰੱਖਦੀ।
ਤੂੰ ਰੱਖ ਕੇ ਦੇਖ ਲੈ ਤੇ ਤੂੰ ਲੈ ਜਾ।
ਮੈਂ ਰੱਖਣ ਜੋਗੀ ਹੈਗੀ ਆ।
ਹਾਂ।
ਘਰ ਉਹਦਾ ਇਹ, ਤੁਹਾਡਾ ਨਹੀਂ।
ਨਹੀਂ ਨਹੀਂ, ਤੈਨੂੰ ਮਿਰਚਾਂ ਹੁਣ ਤਾਂ ਲੱਗਦੀਆਂ ਵੀ ਇਹਨੇ ਨਾ ਸਾਡੇ ਨਾਲ ਪ੍ਰਾਪਰਟੀ ਲਗਾਤੀ, ਤੇਰਾ ਹਿੱਸਾ ਨਿਕਲ ਗਿਆ।
ਮੇਰੀ ਗੱਲ ਸੁਣ ਲੈ ਧਿਆਨ ਨਾਲ।
ਹਾਂ।
ਮੈਨੂੰ ਇਸ ਘਰ ਚੋਂ ਜਾਂ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ। ਜਿੱਥੇ ਮੇਰੇ ਬਾਪ ਨੇ ਮੈਨੂੰ ਵਿਆਹਿਆ ਨਾ, ਮੈਂ ਬਹੁਤ ਖੁਸ਼ ਹਾਂ ਉੱਥੇ। ਇਹੀ ਜਿਹੀਆਂ ਹਰਕਤਾਂ ਮੈਨੂੰ ਨਹੀਂ ਆਉਂਦੀਆਂ।
ਆਹੋ, ਤਾਂ ਹੀ ਤਾਂ ਤੜਫਦੀ ਆਈ ਐ।
ਤੜਫਦੀ ਆਈਆਂ, ਮੇਰੀ ਮਾਂ ਨੂੰ ਬਾਹਰ ਕੱਢਿਆ, ਮੈਂ ਤਾਂ ਤੜਫੀ ਆਂ ਜਿੱਦੇ ਤੁਹਾਡੀ ਮਾਂ ਬਾਹਰ।
ਤੇਰੀ ਇਕੱਲੀ ਦੀ ਮਾਂ ਨਹੀਂ ਹੈਗੀ ਭਾਈ ਤੇਰੇ। ਇੱਕ ਮਿੰਟ ਚੁੱਪ ਕਰ, ਇੰਨੀ ਉੱਚੀ ਆਵਾਜ਼ 'ਚ ਗੱਲ ਨਾ ਕਰ। ਤੇਰੀ ਇਕੱਲੀ ਦੀ ਮਾਂ ਨਹੀਂ ਹੈਗੀ, ਸਾਡੀ ਵੀ ਮਾਂ। ਕਿਉਂ ਬਾਈ, ਦੱਸ ਇਹਨੂੰ ਕਿ ਕਿਹੜੀ ਗੱਲੋਂ ਅਸੀਂ ਕਿਵੇਂ ਵੱਡ ਕੀਤਾ?
ਮਾਂ ਤਾਂ ਤੰਗ ਕਰ ਰੱਖਿਆ ਸੀ ਮਾਂ ਨੇ ਯਾਰ, ਹੋਰ ਹੁਣ ਕਾਹਦੇ ਵਾਸਤੇ ਕੀਤਾ ਹੈਗਾ? ਬਾਹਰ ਘਰੋਂ ਬਾਹਰ ਕਾਹਦੇ ਇਸੇ ਕਰਕੇ ਕੱਢਿਆ ਆਪਾਂ ਨੇ।
ਐਵੇਂ ਆ ਕੇ ਇੱਥੇ ਰੌਲਾ ਪਾਈ ਜਾਂਦੀ ਆ, ਤੈਨੂੰ ਪਤਾ ਗੱਲ ਕੀ ਹੋਈ ਆ?
ਗੱਲ ਕੀ ਹੋਈ ਹੈ ਤੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ? ਗੱਲ ਜੋ ਮਰਜ਼ੀ ਹੋਈ ਹੋਵੇ, ਇਹਦਾ ਮਤਲਬ ਇਹ ਨਹੀਂ ਵੀ ਮਾਂ ਨੂੰ ਤੁਸੀਂ ਬਾਹਰ ਕੱਢ ਦੋ। ਸਮਝ ਗਏ ਨਾ? ਅੱਡ ਅੱਡ ਹੋਣ ਦੀਆਂ ਗੱਲਾਂ ਲਾਈਆਂ ਨਾ ਤੁਸੀਂ, ਇਹਨੇ ਵੀ ਅੱਡ ਹੋਣਾ, ਉਹਨੇ ਵੀ ਅੱਡ ਹੋਣਾ, ਇਹਨੇ ਵੀ ਅੱਡ ਹੋਣਾ। ਅੱਡ ਹੋਵੋ, ਜਿਵੇਂ ਮਰਜ਼ੀ ਅੱਡ ਹੋਵੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਸ ਘਰ ਚੋਂ ਤੁਸੀਂ ਬਾਹਰ ਨਿਕਲੋਗੇ, ਇੱਥੇ ਮਾਂ ਰਹੂਗੀ।
ਗੱਲ ਸੁਣੋ ਇੱਕ, ਅਸੀਂ ਕੋਈ ਜ਼ਬਰਦਸਤੀ ਨਹੀਂ ਅੰਗੂਠਾ ਲਵਾਇਆ। ਮਾਂ ਨੇ ਦਿਲੋਂ ਖੁਸ਼ ਹੋ ਕੇ ਸਾਡੇ ਨਾਲ ਸਾਰੀ ਚੀਜ਼ ਕੀਤੀ ਆ। ਆ ਭਾਬੀ ਖੜੀ ਆ ਕੋਲੇ। ਸਮਝ ਆ ਗਈ?
ਨਾ ਤੂੰ ਕਿਵੇਂ ਸੋਚ ਲਿਆ ਵੀ ਸਾਨੂੰ ਘਰੋਂ ਬਾਹਰ ਕੱਢ ਦੇਂਗੀ?
ਸਾਨੂੰ ਕੋਈ ਲਾਲਚ ਨਹੀਂ ਕਿਸੇ ਚੀਜ਼ ਦਾ। ਮਾਂ ਨੇ ਖੁਸ਼ ਹੋ ਕੇ ਸਾਨੂੰ ਦਿੱਤਾ ਸੀ। ਅਸੀਂ ਕਿਹਾ ਸੀ ਮਾਂ ਨੂੰ ਕਿਤੇ ਭੇਜ ਦਿੰਦੇ ਆਪਣੀ ਸਹੇਲੀਆਂ ਕੋਲੇ ਰਹਿ ਲੂਗੀ ਇੱਥੇ ਬਾਹਰ ਆਸ਼ਰਮ 'ਚ, ਪਰ ਨਹੀਂ, ਸਾਡਾ ਅਸੀਂ ਇੰਨੇ ਵੀ ਪਾਗਲ ਨਹੀਂ ਹੈਗੇ, ਅਸੀਂ ਘਰੇ ਰੱਖਿਆ ਮਾਂ ਨੂੰ।
ਕਿਵੇਂ ਕੱਢ ਦੇਗੀ ਬਾਹਰ ਜਦ ਰਜਿਸਟਰੀ ਸਾਡੇ ਨਾਮ ਹੈ? ਔਰ ਕਾਨੂੰਨ ਨਾ ਹਮੇਸ਼ਾ ਕਾਗਜ਼ ਮੰਗਦਾ ਹੈ ਤੇ ਕਾਗਜ਼ ਸਾਡੇ ਕੋਲ ਹੈ ਨੇ।
ਹੂੰ, ਸਹੀ ਗੱਲ ਆ ਦੀਪੂ ਦੀ।
ਵਾਹ ਵਾਹ, ਬਹੁਤ ਵਧੀਆ ਗੱਲ ਕਰਤੀ ਇਹ ਤਾਂ ਤੁਸੀਂ। ਕਾਨੂੰਨ ਤਾਂ ਤੁਹਾਨੂੰ ਹੀ ਪਤਾ ਸਾਰੇ, ਮੈਨੂੰ ਤਾਂ ਨਹੀਂ ਕੁਝ ਪਤਾ। ਆ ਜਿਹੜੇ ਤੁਸੀਂ ਕਰ ਰਹੇ ਹੋ ਨਾ ਹਰਕਤਾਂ ਵੀ ਸਾਡੇ ਕੋਲ ਕਾਗਜ਼ ਨੇ, ਆ ਕਾਗਜ਼ ਧਰੇ ਧਰੇ ਰਹਿ ਜਾਣਗੇ। ਨਵਾਂ ਕਾਨੂੰਨ ਨਹੀਂ ਤੁਹਾਨੂੰ ਪਤਾ ਹੈਗਾ। ਐ ਐ ਨੋ ਹੋ ਜੂਗੀ ਮਾਂ ਦੇ ਨਾਂ ਸਾਰੀ ਜ਼ਮੀਨ ਜਾਇਦਾਦ ਦੁਬਾਰੇ, ਔਰ ਇਹ ਮੈਂ ਕਰਕੇ ਵੀ ਦਿਖਾਉਂਗੀ।
ਐਂ ਕਰਕੇ ਨਹੀਂ ਕਾਗਜ਼ ਅਦਲਾ ਬਦਲੀ ਹੁੰਦੇ, ਤੇਰੇ ਨਾਲੋਂ ਵੱਧ ਪਤਾ ਸਾਨੂੰ ਕਾਗਜ਼ਾਂ ਦਾ। ਹੁਣ ਤੱਕ ਅਸੀਂ ਵਕੀਲਾਂ ਕੋਲ ਹੀ ਰਹਿੰਦੇ ਆ।
ਅੱਛਾ, ਤੂੰ ਵਕੀਲਾਂ 'ਚ ਰਹਿਣਾ? ਫਿਰ ਤੇਰੇ ਵਕੀਲ ਨੇ ਇਹ ਤਾਂ ਦੱਸਿਆ ਨਹੀਂ ਹੋਣਾ ਵੀ ਜਿਹੜੀ ਜਾਇਦਾਦ ਨੌ ਕਰਾਤੀ, ਜੇ ਤੇਰੇ ਵਰਗੇ ਪੁੱਤ ਨਕੰਮੇ ਨਿਕਲ ਜਾਣ, ਉਹ ਇੱਕ ਮਿੰਟ 'ਚ ਵਾਪਸ ਵੀ ਲੈ ਸਕਦੀ ਹੈ।
ਵਾਪਸ ਲੈ ਲੈਣਗੇ? ਇਹ ਕਿੱਧਰ ਦਾ ਕਾਨੂੰਨ ਆ ਗਿਆ ਤੇਰਾ?
ਇਹ ਤੈਨੂੰ ਨਹੀਂ ਪਤਾ, ਇਹ ਨਵਾਂ ਕਾਨੂੰਨ ਆਇਆ ਹੈ। ਹੁਣ ਮੈਂ ਬੁਲਾਉਣੀ ਹੈ ਵਕੀਲ ਤੇ ਨਾਲੇ ਪੁਲਿਸ। ਹੁਣ ਤੁਸੀਂ ਦੇਖਿਓ ਵੀ ਬਣਦਾ ਕੀ ਹੈ।
ਪੁਲਿਸ ਦਾ ਇਹਦੇ ਵਿੱਚ ਕੀ ਮਸਲਾ ਹੈਗਾ? ਇਹ ਤਾਂ ਆਪਣਾ ਘਰ ਦਾ ਮਸਲਾ ਹੈ।
ਪੁਲਿਸ ਵਾਲੀ ਤਾਂ ਕੋਈ ਗੱਲ ਹੀ ਨਹੀਂ ਬਾਈ,
ਸਹੀ।
ਆ ਆ ਬਹਿ ਕੇ ਗੱਲ ਕਰ ਲਾਂਗੇ।
ਉਹ ਤਾਂ ਉਹੀ ਮਰਦੀ ਆ।
ਇਹ ਚ ਪੁਲਿਸ ਨੇ ਭਲਾ ਕੀ ਕਰਨਾ?
ਨਾ।
ਕਿਉਂ ਭਾਜੀ?
ਨਾ ਨਾ, ਪੁਲਿਸ ਦਾ ਕੋਈ ਰੋਲ ਨਹੀਂ ਇਹਦੇ 'ਚ।
ਹਾਂ ਹਾਂ ਹਾਂ, ਹਾਂ ਨਾ ਮਾਂ।
ਨਹੀਂ ਨਹੀਂ।
ਚੱਲ ਮਾਂ, ਆਪਣੇ ਕਮਰੇ 'ਚ।
ਚਲ ਕੋਈ
ਇੱਥੇ ਨਾ ਬੈਠ ਕੇ ਸੁਲਝਾ ਲਓ ਮੈਟਰ।
ਕਰਨੀ ਪਊਗਾ ਕੁਛ।
ਪੁਲਿਸ ਆ ਗਈ ਨਾ।
ਮਾਤਾ ਨੂੰ ਖੁਸ਼ ਕਰ ਲਓ, ਇੱਥੇ ਉਹਨੂੰ ਵੜਿਆ ਲਓ।
ਕੋਈ ਨਹੀਂ।
ਮੈਂ ਵੀ ਉਹੀ ਕਹਿੰਦੀ ਸੀਗੀ।
ਚਲੋ।
ਚਲੋ।